ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੂਠ ਦੀ ਰਾਜਨੀਤੀ ਇੱਕ ਵਾਰ ਫੇਰ ਬੇਨਕਾਬ ਹੋਈ ਪਰਸੋ ਅਰਵਿੰਦ ਕੇਜਰੀਵਾਲ ਸਾਹਿਬ ਲਾਈਵ ਹੋ ਕੇ ਕਹਿੰਦੇ ਜੀ ਸਾਡੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਕੱਲ ਜਦੋਂ ਇਸ ਸਿਲਸਲੇ ਦੇ ਵਿੱਚ ਸੀਬੀਆਈ ਦੀ ਟੀਮ ਅਰਵਿੰਦ ਕੇਜਰੀਵਾਲ ਸਾਹਿਬ ਦੇ ਘਰ ਜਾਂਚ ਲਈ ਪਹੁੰਚੀ ਤਾਂ ਸੱਮਨ ਲੈਣ ਤੋਂ ਇਨਕਾਰੀ ਹੋ ਗਈ ਅਰਵਿੰਦ ਕੇਜਰੀਵਾਲ ਸਾਹਿਬ ਹੁਣ ਦੱਸੋ ਨਾ ਕਿ ਕੌਣ ਤੁਹਾਡੇ ਐਮਐਲਏ ਨੂੰ ਖਰੀਦ ਰਿਹਾ ਸੀ ਕਿਹਦਾ ਫੋਨ ਆਇਆ ਇਹ ਤਾਂ ਜਾਂਚ ਦਾ ਵਿਸ਼ਾ ਹੈ ਹੁਣ ਤੁਸੀਂ ਇਸ ਜਾਂਚ ਦੇ ਵਿੱਚ ਵੀ ਸਹਿਯੋਗ ਨਹੀਂ ਕਰਨਾ ਚਾਹੁੰਦੇ ਮੈਂ ਯਾਦ ਕਰਾ ਦਿਆਂ ਕਿ ਇਸੇ ਤਰੀਕੇ ਦਾ ਝੂਠ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਬੋਲਿਆ ਸੀ ਜਦੋਂ ਹਰਪਾਲ ਚੀਮਾ ਸਾਹਿਬ ਵਿੱਤ ਮੰਤਰੀ ਡੀਜੀਪੀ ਦੇ ਦਫ਼ਤਰ ਸ਼ਿਕਾਇਤ ਦਰਜ ਕਰਾਉਣ ਗਏ ਸੀ ਕਿ ਜੀ ਪੰਜਾਬ ਦੇ ਵਿੱਚ ਐਮਐਲਏ ਨੂੰ ਆਪਰੇਸ਼ਨ ਲੋਟਸ ਦੇ ਤਹਿਤ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਅੱਜ 1 ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ ਪੰਜਾਬ ਦੇ ਡੀਜੀਪੀ ਇਸ ਗੱਲ ਦੀ ਜਾਂਚ ਨਹੀਂ ਕਰ ਸਕੇ ਕਿ ਉਹ ਕੌਣ ਲੋਕ ਸੀ ਜਿਹੜੇ ਪੰਜਾਬ ਦੇ ਵਿੱਚ ਐਮ.ਐਲ.ਏ ਨੂੰ ਖਰੀਦ ਰੇ ਸੀ ਤੇ ਕਿਹੜੇ-ਕਿਹੜੇ ਐਮ.ਐਲ.ਏ ਨੂੰ ਕਿੰਨੇ ਪੈਸੇ ਦੇ ਵਿੱਚ ਖਰੀਦਨ ਦੀ ਕੋਸ਼ਿਸ਼ ਹੋਈ ਸੀ ਡੀ.ਜੀ.ਪੀ ਸਾਹਿਬ ਸਾਨੂੰ ਤੁਹਾਡੇ ਤੇ ਮਾਣ ਹੈ ਪੰਜਾਬ ਪੁਲਿਸ ਤੇ ਮਾਣ ਹੈ ਪਰ ਇਹ ਕਿਸ ਰਾਜਨੀਤੀ ਦਾ ਪੰਜਾਬ ਪੁਲਿਸ ਸ਼ਿਕਾਰ ਹੋ ਰਹੀ ਹੈ ਅੱਜ 1 ਸਾਲ ਬਾਅਦ ਤੁਸੀਂ ਜਵਾਬ ਦੇਓ ਕਿਉਂ ਜਾਂਚ ਦਾ ਕੀ ਬਣਿਆ ਤੇ ਜੇ ਹਰਪਾਲ ਚੀਮਾ ਸਾਹਿਬ ਨੇ ਉਸ ਸਮੇਂ ਝੂਠੀ ਸ਼ਿਕਾਇਤ ਕੀਤੀ ਸੀ ਤਾਂ ਸੈਕਸ਼ਨ 170 ਹੈ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ ਉਹਦੇ ਤਹਿਤ ਹਰਪਾਲ ਚੀਮਾ ਤੇ ਕਾਰਵਾਈ ਕਰੋ ਆਮ ਆਦਮੀ ਪਾਰਟੀ ਮੁੱਦਿਆਂ ਤੋਂ ਧਿਆਨ ਭਟਕਾਰੀ ਹੈ ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦਾ ਕਪਲਾ ਆਮ ਆਦਮੀ ਪਾਰਟੀ ਨੇ ਕੀਤਾ ਔਰ ਅਰਵਿੰਦ ਕੇਜਰੀਵਾਲ ਦਾ ਕਨਵੀਨਰ ਨੇ ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਧਿਆਨ ਭਟਕਾਉਣ ਦੇ ਲਈ ਇਹ ਨਵਾਂ ਡਰਾਮਾ ਹੁਣ ਇਹਦੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਡੇਢ ਸਾਲ ਤੋਂ ਪੰਜਾਬ ਦੇ ਵਿੱਚ ਜਾਂਚ ਹੋ ਰਹੀ ਹੈ ਕਿਹਨ ਦੇ ਐਮਐਲਏ ਨੂੰ ਕੋਈ ਖਰੀਦ ਰਿਹਾ ਹੈ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਸੋ ਇਹ ਜਿਹੜੀ ਗੰਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ ਇਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋ ਰਿਹਾ ਹੈ ਔਰ ਦੇਸ਼ ਦਾ ਵੀ ਨੁਕਸਾਨ ਹੋ ਰਿਹਾ ਮੈਂ ਸੀਬੀਆਈ ਨੂੰ ਕਹੂੰਗਾ ਕਿ ਦੋਨਾਂ ਕੇਸਾਂ ਦੀ ਜਾਂਚ ਹੁਣ ਇਕੱਠਿਆਂ ਕਰੋ ਪੰਜਾਬ ਤੇ ਦਿੱਲੀ ਦੀ ਔਰ ਜੇ ਤਾਂ ਕੋਈ ਐਮਐਲਏ ਨੂੰ ਇਹਨਾਂ ਦੇ ਨੂੰ ਖਰੀਦ ਰਿਆ ਸੀ ਤਾਂ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰੋ ਨਹੀਂ ਇਹਨਾਂ ਤੇ ਬਣਦੀ ਕਾਰਵਾਈ ਕਰਕੇ ਇੱਕ ਸਬਕ ਸਿਖਾਇਆ ਜਾਵੇ ਤਾਂ ਜੋ ਐਸੀ ਝੂਠ ਤੇ ਫਰੇਬ ਦੀ ਰਾਜਨੀਤੀ ਕੋਈ ਦੁਬਾਰਾ ਨਾ ਕਰੇ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੂਠ ਦੀ ਰਾਜਨੀਤੀ ਇੱਕ ਵਾਰ ਫੇਰ ਬੇਨਕਾਬ ਹੋਈ ਪਰसों ਅਰਵਿੰਦ ਕੇਜਰੀਵਾਲ ਸਾਹਿਬ ਲਾਈਵ ਹੋ ਕੇ ਕਹਿੰਦੇ ਜੀ ਸਾਡੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਕੱਲ ਜਦੋਂ ਇਸ ਸਿਲਸਲੇ ਦੇ ਵਿੱਚ ਸੀਬੀਆਈ ਦੀ ਟੀਮ ਅਰਵਿੰਦ ਕੇਜਰੀਵਾਲ ਸਾਹਿਬ ਦੇ ਘਰ ਜਾਂਚ ਲਈ ਪਹੁੰਚੀ ਤਾਂ ਸੱਮਨ ਲੈਣ ਤੋਂ ਇਨਕਾਰੀ ਹੋ ਗਏ। ਅਰਵਿੰਦ ਕੇਜਰੀਵਾਲ ਸਾਹਿਬ ਹੁਣ ਦੱਸੋ ਨਾ ਕਿ ਕੌਣ ਤੁਹਾਡੇ ਐਮਐਲਏ ਨੂੰ ਖਰੀਦ ਰਿਹਾ ਸੀ? ਕਿਹਦਾ ਫੋਨ ਆਇਆ? ਇਹ ਤਾਂ ਜਾਂਚ ਦਾ ਵਿਸ਼ਾ ਹੈ। ਹੁਣ ਤੁਸੀਂ ਇਸ ਜਾਂਚ ਦੇ ਵਿੱਚ ਵੀ ਸਹਿਯੋਗ ਨਹੀਂ ਕਰਨਾ ਚਾਹੁੰਦੇ। ਮੈਂ ਯਾਦ ਕਰਾ ਦਿਆਂ ਕਿ ਇਸੇ ਤਰੀਕੇ ਦਾ ਝੂਠ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਬੋਲਿਆ ਸੀ ਜਦੋਂ ਹਰਪਾਲ ਚੀਮਾ ਸਾਹਿਬ ਵਿੱਤ ਮੰਤਰੀ ਡੀਜੀਪੀ ਦੇ ਦਫ਼ਤਰ ਸ਼ਿਕਾਇਤ ਦਰਜ ਕਰਾਉਣ ਗਏ ਸੀ ਕਿ ਜੀ ਪੰਜਾਬ ਦੇ ਵਿੱਚ ਐਮਐਲਏ ਨੂੰ ਆਪਰੇਸ਼ਨ ਲੋਟਸ ਦੇ ਤਹਿਤ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਅੱਜ 1 ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ ਪੰਜਾਬ ਦੇ ਡੀਜੀਪੀ ਇਸ ਗੱਲ ਦੀ ਜਾਂਚ ਨਹੀਂ ਕਰ ਸਕੇ ਕਿ ਉਹ ਕੌਣ ਲੋਕ ਸੀ ਜਿਹੜੇ ਪੰਜਾਬ ਦੇ ਵਿੱਚ ਐਮਐਲਏ ਨੂੰ ਖਰੀਦ ਰਹੇ ਸੀ ਤੇ ਕਿਹੜੇ-ਕਿਹੜੇ ਐਮਐਲਏ ਨੂੰ ਕਿੰਨੇ ਪੈਸੇ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਹੋਈ ਸੀ ਡੀਜੀਪੀ ਸਾਹਿਬ ਸਾਨੂੰ ਥੋੜੇ ਤੇ ਮਾਣ ਪੰਜਾਬ ਪੁਲਿਸ ਤੇ ਮਾਨ ਹੈ ਪਰ ਇਹ ਕਿਸ ਰਾਜਨੀਤੀ ਦਾ ਪੰਜਾਬ ਪੁਲਿਸ ਸ਼ਿਕਾਰ ਹੋ ਰਹੀ ਹੈ ਅੱਜ 1 ਸਾਲ ਬਾਅਦ ਤੁਸੀਂ ਜਵਾਬ ਦਿਓ ਕਿਉਂ ਜਾਂਚ ਦਾ ਕੀ ਬਣਿਆ ਤੇ ਜੇ ਹਰਪਾਲ ਚੀਮਾ ਸਾਹਿਬ ਨੇ ਉਸ ਸਮੇਂ ਝੂਠੀ ਸ਼ਿਕਾਇਤ ਕੀਤੀ ਸੀ ਤਾਂ ਸੈਕਸ਼ਨ 170 ਹੈ ਤੁਸੀਂ ਮੇਰੇ ਨਾਲ ਵੱਧ ਜਾਣਦੇ ਹੋ ਉਹਦੇ ਤਹਿਤ ਹਰਪਾਲ ਚੀਮਾ ਤੇ ਕਾਰਵਾਈ ਕਰੋ ਆਮ ਆਦਮੀ ਪਾਰਟੀ ਮੁੱਦਿਆਂ ਤੋਂ ਧਿਆਨ ਭਟਕਾਰੀ ਹੈ ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦਾ ਕਪਲਾ ਆਮ ਆਦਮੀ ਪਾਰਟੀ ਨੇ ਕੀਤਾ ਔਰ ਅਰਵਿੰਦ ਕੇਜਰੀਵਾਲ ਦਾ ਕਨਵੀਨਰ ਨੇ ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਧਿਆਨ ਭਟਕਾਉਣ ਦੇ ਲਈ ਇਹ ਨਵਾਂ ਡਰਾਮਾ ਹੁਣ ਇਹਦੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ ਡੇਢ ਸਾਲ ਤੋਂ ਪੰਜਾਬ ਦੇ ਵਿੱਚ ਜਾਂਚ ਹੋ ਰਹੀ ਹੈ ਕਿਨ ਦੇ ਐਮਐਲਏ ਨੂੰ ਕੋਈ ਖਰੀਦ ਰਿਆ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਸੋ ਇਹ ਜਿਹੜੀ ਗੰਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ ਇਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋ ਰਿਹਾ ਹੈ ਔਰ ਦੇਸ਼ ਦਾ ਵੀ ਨੁਕਸਾਨ ਹੋ ਰਿਹਾ ਹੈ ਮੈਂ ਸੀਬੀਆਈ ਨੂੰ ਕਹੂੰਗਾ ਕਿ ਦੋਨਾਂ ਕੇਸਾਂ ਦੀ ਜਾਂਚ ਹੁਣ ਇਕੱਠਿਆਂ ਕਰੋ ਪੰਜਾਬ ਤੇ ਦਿੱਲੀ ਦੀ ਔਰ ਜੇ ਤਾਂ ਕੋਈ ਐਮਐਲਏ ਨੂੰ ਇਹਨਾਂ ਦੇ ਨੂੰ ਖਰੀਦ ਰਿਆ ਸੀ ਤਉ ਲੋਕਾਂ ਦੇ ਸਾਹਮਣੇ ਪੇਸ਼ ਕਰੋ ਨਹੀਂ ਇਹਨਾਂ ਤੇ ਬਣਦੀ ਕਾਰਵਾਈ ਕਰਕੇ ਇੱਕ ਸਬਕ ਸਿਖਾਇਆ ਜਾਵੇ ਤਾਂ ਜੋ ਐਸੀ ਝੂਠ ਤੇ ਫਰੇਬ ਦੀ ਰਾਜਨੀਤੀ ਕੋਈ ਦੁਬਾਰਾ ਨਾ ਕਰੇ